ਅੱਜ ਉਸ ਵਜ੍ਹਾ ਦੇ ਵਿੱਚੋਂ ਪਰਾਲੀ ਨੂੰ ਜਿਹੜਾ ਖੇਤ ਦੇ ਵਿੱਚ ਨੱਪਿਆ ਤੇ ਅੱਜ ਕਿਸਾਨ ਹੈ ਜਿਹੜਾ ਬੁਰੀ ਤਰ੍ਹਾਂ ਜਿਹੜਾ ਇਹ ਆਪਦੀ ਫਸਲ ਨੂੰ ਮਰੀ ਹੋਈ ਨੂੰ ਤੋਂ ਪ੍ਰਭਾਵਿਤ ਹੋਇਆ, ਉਹਨੂੰ ਜੱਦੋ ਜਹਿਦ ਕਰ ਰਿਹਾ, ਉਹਦਾ ਕੀ ਹੱਲ ਹੈ? ਹਰ ਥਾਂ ਤੇ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਇਹ ਲੋਕ ਕਿ ਤੁਸੀਂ ਪੌਣ ਪਾਣੀ ਗੰਧਲਾ ਕਰਤਾ, ਤੁਸੀਂ ਜ਼ਹਿਰੀਲੀ ਖੁਰਾਕ ਬਣਾਤੀ। 1960 ਤੋਂ ਲੈ ਕੇ 66 ਤੋਂ ਲੈ ਕੇ ਅਸੀਂ ਇਹਨਾਂ ਲੋਕਾਂ ਦੀਆਂ ਸੁਣਦੇ ਆਏ ਹਾਂ, ਜਦੋਂ ਦੀ ਇਹ ਨਵੀਂ ਹਰੀ ਕ੍ਰਾਂਤੀ ਦਾ ਨਾਂ ਦਿੰਦੇ ਆ, ਲੈ ਕੇ ਆਏ ਆ ਸਾਡੇ 'ਚ। ਬੋਲਾਂ ਦੇ ਵਿੱਚ ਇੱਕ ਜਿਹੜੇ ਸਾਡੇ ਪਿੜ ਹੁੰਦੇ ਸੀ, ਉੱਥੇ ਸਾਡੇ ਪਿਓ ਦਾਦੇ ਘੋਲ ਕੁਸ਼ਤੀਆਂ ਕਰਦੇ ਸੀ ਆ ਖੁਰਾਕਾਂ ਖਾ ਕੇ। ਅੱਜ ਉਸ ਪੰਜਾਬ ਦੇ ਵਾਰਸ ਬੀਕਾਨੇਰ ਨੂੰ ਕੈਂਸਰ ਦੀਆਂ ਭਰੀਆਂ ਟ੍ਰੇਨਾਂ ਜਾਂਦੀਆਂ ਮਰੀਜ਼ਾਂ ਦੀਆਂ। ਪੀਜੀਆਈ ਲੁਧਿਆਣੇ ਦੇ ਮਹਿੰਗੇ ਹਸਪਤਾਲ ਹਰ ਥਾਂ ਤੇ ਨਕਾ ਨੱਕ ਭਰੇ ਹੋਏ ਬਿਮਾਰੀਆਂ ਦੀ ਭਰਮਾਰ ਹੈ। ਉਹ ਤੁਹਾਡੀਆਂ ਇਹਨਾਂ ਤਕਨੀਕਾਂ ਦੇ ਵਿੱਚੋਂ ਪੈਦਾ ਹੋਇਆ। ਤੇ ਤੁਸੀਂ ਕੇਵਲ ਤੇ ਕੇਵਲ ਸਾਡੀ ਲੁਧਿਆਣਾ ਯੂਨੀਵਰਸਿਟੀ ਹੋਈ, ਇਹ ਕੇਵਲ ਤੇ ਕੇਵਲ ਕੰਪਨੀਆਂ ਦੇ ਬਣ ਕੇ ਰਹਿ ਗਏ, ਇਹ ਕਾਰਪੋਰੇਟ ਘਰਾਣਿਆਂ ਦੇ ਬਣ ਕੇ ਰਹਿ ਗਏ, ਵੱਡੀਆਂ ਵੱਡੀਆਂ ਫਰਮਾਂ ਦੇ ਬਣ ਕੇ ਰਹਿ ਗਏ। ਜਦੋਂ ਪਰਾਲੀ ਆ ਜਾਂਦੀ ਹੈ ਉਦੋਂ ਲੈ ਲਓ ਸੁਪਰ ਸੀਡਰ ਫਲਾਨੀ ਕੰਪਨੀ ਦਾ, ਉਦੋਂ ਲੈ ਲਓ ਹੈਪੀ ਸੀਡਰ, ਉਦੋਂ ਲੈ ਲਓ ਚੌਪਰ, ਉਦੋਂ ਲੈ ਲਓ ਬੇਲਰ। ਉਹਨਾਂ ਕੰਪਨੀਆਂ ਦਾ ਲਿਆ ਲਿਆ ਕੇ ਕਰੋੜਾਂ ਰੁਪਈਆਂ ਦਾ ਲੋਹਾ ਸਾਡੇ ਘਰੀਂ ਖੜਾਇਆ ਇਹਨਾਂ ਲੋਕਾਂ ਨੇ। ਸਾਹਿਬ ਕਿਰਨਜੀਤ ਸਿੰਘ, ਉਹਨੇ ਵੀਡੀਓ ਪਾਈ ਜਦੋਂ ਇਹ ਪਰਾਲੀ ਦਾ ਮਸਲਾ ਸੀ, ਮੈਂ ਪਰਚੇ ਕਰ ਦੂੰ, ਕੋਈ ਪਰਾਲੀ ਨਾਲ ਅੱਗ ਨਾ ਲਾਇਓ, ਮੈਂ ਕਾਰਵਾਈ ਕਰ ਦੂੰ। ਅੱਜ ਅਸੀਂ ਆਨੇ ਆ ਇੱਥੇ ਗਰਾਊਂਡ ਤੇ, ਅੱਜ ਕਿਸਾਨਾਂ ਦੀ ਸਾਰ ਲੈ ਆ ਕੇ ਇਹਦਾ ਕੀ ਹੱਲ ਹੈ। ਹੁਣ
ਹਾਂਜੀ ਕਨਿਆ ਸਾਹਿਬ, ਜੋ ਅੱਜ ਕਿਸ ਮਕਸਦ ਦੇ ਨਾਲ ਅੱਜ ਫੇਰ ਕਿਸਾਨ ਜਥੇਬੰਦੀ ਅੱਜ ਬੈਠੀਆਂ ਹੋਈਆਂ ਨੇ ਧਰਨੇ ਦੇ ਵਿੱਚ?
ਅੱਜ ਸਾਡਾ ਪਿੰਡ ਘਣੀਆਂ, ਅਸੀਂ ਸਾਰੇ ਜਿਹੜੇ ਆਗੂ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਫਰੀਦਕੋਟ, ਤੇ ਸਾਡੇ ਪਿੰਡ ਦੇ ਵਿੱਚ ਅੱਜ ਸਵੇਰ ਅਨਾਉਂਸਮੈਂਟ ਹੋਈ ਕਿ ਅੱਜ ਖੇਤੀਬਾੜੀ ਮਹਿਕਮਾ ਇੱਕ ਸੈਮੀਨਾਰ ਲਾ ਰਿਹਾ ਹਾੜੀ ਦੀਆਂ ਫਸਲਾਂ ਨੂੰ ਲੈ ਕੇ, ਤੇ ਸਾਨੂੰ ਇਹ ਪਤਾ ਲੱਗੇ ਤਾਂ ਅਸੀਂ ਇਕੱਠੇ ਹੋਏ ਹਾਂ ਸਾਰਿਆਂ ਨੇ। ਸੈਮੀਨਾਰ ਦੇ ਵਿੱਚ ਸਾਡੇ ਜਿਹੜੇ ਡਾਕਟਰ ਸਾਹਿਬਾਨ ਆਏ ਹੈ ਉਹਨਾਂ ਦੇ ਵਿਚਾਰ ਅਸੀਂ ਸੁਣੇ, ਤੇ ਜਿਹੜਾ ਭਖਦਾ ਮਸਲਾ ਹੈ ਖੇਤੀ ਦਾ ਉਹ ਅਸੀਂ ਰੱਖਿਆ। ਤੁਸੀਂ ਦੇਖਿਆ ਸਾਰਿਆਂ ਨੇ, ਅੱਜ ਕਣਕ ਦੀ ਜਿਹੜੀ ਫਸਲ ਹੈ ਉਹ ਬੁਰੀ ਤਰ੍ਹਾਂ ਸੁੰਡੀ ਨੇ ਮਾਰੀ ਹੋਈ ਹੈ, ਜੜ ਦੀ ਸੁੰਡੀ ਹੈ ਜਿਹੜੀ ਪਰਾਲੀ ਹੈ, ਇਹਦੇ ਕਾਰਨ ਜਿੱਥੇ ਖੇਤਾਂ ਦੇ ਵਿੱਚ ਸੁਪਰ ਸੀਡਰ ਚੱਲਿਆ, ਕਿਸਾਨਾਂ ਨੇ ਸੋਚਿਆ ਵੀ ਪਰਾਲੀ ਨੂੰ ਅੱਗ ਨਾ ਲਾਈਏ, ਖੇਤਾਂ 'ਚ ਦੱਬਿਆ। ਤਾਂ ਜੋ ਬਹੁਤੇ ਕਿਸਾਨ ਇਹੋ ਜਿਹੇ ਆਪਾਂ ਸਾਰੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਵੀ ਦੇਖਦੇ ਆ ਵੀ ਕਿਸਾਨਾਂ ਨੇ ਖੇਤ ਵਾਹੇ ਆ ਕਣਕਾਂ ਦੇ, ਤੇ ਬਹੁਤੀਆਂ ਕਣਕਾਂ ਇਹੋ ਜਿਹੀਆਂ ਜਿਹੜੀਆਂ ਬੁਰੀ ਤਰ੍ਹਾਂ ਬਿਮਾਰ ਹੋਈਆਂ ਖੜੀਆਂ, ਤੇ ਕਿਸਾਨ ਜੱਦੋ-ਜਹਿਦ ਕਰ ਰਿਹਾ, ਦਵਾਈਆਂ ਪਾ ਰਿਹਾ। ਤਾਂ ਉਹਦੇ ਸਬੰਧ ਦੇ ਵਿੱਚ ਸੈਮੀਨਾਰ ਹੋਇਆ ਸੀ ਅੱਜ ਸਾਡੇ ਪਿੰਡ ਦੇ ਵਿੱਚ। ਅਸੀਂ ਸਾਰਾ ਪਿੰਡ, ਕਿਸਾਨ ਜਥੇਬੰਦੀ ਦੇ ਆਗੂ ਸਾਰੇ ਅਸੀਂ ਇਕੱਠੇ ਹੋ ਕੇ ਡਾਕਟਰ ਸਾਹਿਬਾਨਾਂ ਨੂੰ ਇਹ ਇੱਕ ਸਵਾਲ ਪੁੱਛਿਆ ਵੀ ਅੱਜ ਤੋਂ 1.5 ਮਹੀਨਾ ਪਹਿਲਾਂ ਜਦੋਂ ਪਰਾਲੀ ਖੇਤਾਂ ਦੇ ਵਿੱਚ ਆਈ, ਖੇਤੀਬਾੜੀ ਮਹਿਕਮਾ, ਮਾਲ ਮਹਿਕਮਾ, ਪੁਲਿਸ ਮਹਿਕਮਾ ਸਾਰਾ ਧਾੜਾਂ ਬੰਨੀ ਖੇਤਾਂ ਦੇ ਵਿੱਚ ਜਿਹੜਾ ਫਿਰਦਾ ਸੀ। ਸਾਡਾ ਗੁਆਂਢ ਪਿੰਡ ਕੋਠਾ ਗੁਰੂ ਕਾ, ਉੱਥੇ ਇਹਨਾਂ ਨੇ ਜਾ ਕੇ ਇੱਕ ਗਰੀਬ ਕਿਸਾਨ ਦੇ ਖੇਤ ਦੇ ਉੱਤੇ ਹੱਲਾ ਬੋਲਿਆ ਤੇ ਉਹ ਕਿਸਾਨ ਆ ਕੇ ਸੁਸਾਈਡ ਕਰ ਗਿਆ। ਇਹ ਹਾਲਾਤ ਬਣਾਏ ਹੋਏ ਸੀ ਇਹਨਾਂ ਨੇ। ਅੱਜ ਤੁਸੀਂ ਉਦੋਂ ਤਾਂ ਪਰਚੇ ਕਰਤੇ ਕਿਸਾਨਾਂ ਦੇ ਉੱਤੇ, ਹਜ਼ਾਰਾਂ ਦੇ ਉੱਤੇ, ਕਿਸਾਨਾਂ ਨੂੰ ਜੁਰਮਾਨੇ ਦੇ ਨੋਟਿਸ ਭੇਜਤੇ ਘਰੋਂ ਘਰੀ। ਅੱਜ ਉਸ ਵਜ੍ਹਾ ਦੇ ਵਿੱਚੋਂ ਪਰਾਲੀ ਨੂੰ ਜਿਹੜਾ ਖੇਤ ਦੇ ਵਿੱਚ ਨੱਪਿਆ ਤੇ ਅੱਜ ਕਿਸਾਨ ਹੈ ਜਿਹੜਾ ਬੁਰੀ ਤਰ੍ਹਾਂ ਜਿਹੜਾ ਇਹ ਆਪਦੀ ਫਸਲ ਨੂੰ ਮਰੀ ਹੋਈ ਨੂੰ ਤੋਂ ਪ੍ਰਭਾਵਿਤ ਹੋਇਆ, ਉਹਨੂੰ ਜੱਦੋ ਜਹਿਦ ਕਰ ਰਿਹਾ। ਉਹਦਾ ਕੀ ਹੱਲ ਹੈ? ਇਹਨਾਂ ਨੇ ਆ ਕੇ ਕੀ ਕਿਹਾ? ਕਹਿੰਦੇ ਇਹਦੇ ਵਿੱਚ 2 ਲੀਟਰ ਕਲੋਰੋਪੈਰੀਫਾਸ ਪਾ ਦਿਓ। ਹਰ ਥਾਂ ਤੇ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਇਹ ਲੋਕ ਕਿ ਤੁਸੀਂ ਪੌਣ ਪਾਣੀ ਗੰਧਲਾ ਕਰਤਾ, ਤੁਸੀਂ ਜ਼ਹਿਰੀਲੀ ਖੁਰਾਕ ਬਣਾਤੀ। 1960 ਤੋਂ ਲੈ ਕੇ 66 ਤੋਂ ਲੈ ਕੇ ਅਸੀਂ ਇਹਨਾਂ ਲੋਕਾਂ ਦੀਆਂ ਸੁਣਦੇ ਆਏ ਹਾਂ, ਜਦੋਂ ਦੀ ਇਹ ਨਵੀਂ ਹਰੀ ਕ੍ਰਾਂਤੀ ਦਾ ਨਾਂ ਦਿੰਦੇ ਆ, ਲੈ ਕੇ ਆਏ ਆ ਸਾਡੇ 'ਚ, ਤੁਸੀਂ ਆਹ ਕਰ ਲਓ, ਨਵੀਆਂ ਤਕਨੀਕਾਂ ਆਹ ਕਰ ਲਓ, ਅਸੀਂ ਕਰਦੇ ਆਏ ਕਰਦੇ ਆਏ। ਅੱਜ ਸਾਡੇ ਸਿਰ ਪੰਡਾਂ ਕਰਜ਼ੇ ਦੀਆਂ ਤੇ ਸੁਸਾਈਡ ਕਰ ਰਿਹਾ ਕਿਸਾਨ। ਸਾਨੂੰ ਉਹਦੇ ਮੁਤਾਬਕ ਜਿਨਸਾਂ ਦੇ ਭਾਅ ਨਹੀਂ ਮਿਲ ਰਹੇ, ਸਰਕਾਰਾਂ ਦੇ ਨਹੀਂ ਰਹੀਆਂ। ਉਲਟਾ ਕਿਸਾਨ ਨੂੰ ਜਿਹੜਾ ਹੈਗਾ ਦੂਸ਼ਣਬਾਜ਼ੀ ਕਰਨੀ ਵੀ ਤੁਸੀਂ ਪੌਣ ਪਾਣੀ ਗੰਧਲਾ ਕਰ ਰਹੇ ਹੋ, ਤੁਸੀਂ ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਹੇ ਹੋ। ਅੱਜ ਹੁਣ ਇਸ ਸੈਮੀਨਾਰ ਦੇ ਵਿੱਚ ਇਹਨਾਂ ਡਾਕਟਰ ਸਾਹਿਬਾਨਾਂ ਦਾ ਕਹਿਣਾ ਹੈ ਕਿ 2 ਲੀਟਰ ਕਲੋਰੋ ਪਾ ਦਿਓ, ਕੁਇਨਲਫਾਸ ਦੀ ਸਪਰੇਅ ਕਰ ਦਿਓ, ਹੋਰ ਦਵਾਈਆਂ ਇਹਨਾਂ ਨੇ ਦੱਸੀਆਂ ਉਹਨਾਂ ਦੀ ਸਪਰੇਅ ਕਰ ਦਿਓ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਇੱਕ ਮਹੀਨੇ ਦੀ ਬੱਚਾ ਕਣਕ ਹੈ ਜਿਹਦੇ ਉੱਤੇ ਤੁਸੀਂ ਅੱਜ ਇਹ ਸਪਰੇਹਾਂ ਤੇ ਦਵਾਈਆਂ ਪਾਉਣ ਲੱਗ ਗਏ, ਕੀ ਤੁਹਾਡੀ ਇਸ ਤਕਨੀਕ ਦੇ ਵਿੱਚੋਂ ਪਹਿਲਾਂ ਕੁਝ ਘੱਟ ਰਹਿ ਗਿਆ? ਅੱਜ ਪੰਜਾਬ ਦੇ ਵਿੱਚੋਂ ਇਸ ਪੰਜਾਬ ਦੀ ਖੁਰਾਕ ਨੂੰ ਖਾ ਕੇ ਜਿਹੜੇ ਬੋਹਲਾਂ ਦੇ ਵਿੱਚ ਇੱਕ ਜਿਹੜੇ ਸਾਡੇ ਪਿੜ ਹੁੰਦੇ ਸੀ, ਉੱਥੇ ਸਾਡੇ ਪਿਓ ਦਾਦੇ ਘੋਲ ਕੁਸ਼ਤੀਆਂ ਕਰਦੇ ਸੀ ਆ ਖੁਰਾਕਾਂ ਖਾ ਕੇ। ਅੱਜ ਉਸ ਪੰਜਾਬ ਦੇ ਵਾਰਸ ਬੀਕਾਨੇਰ ਨੂੰ ਕੈਂਸਰ ਦੀਆਂ ਭਰੀਆਂ ਟ੍ਰੇਨਾਂ ਜਾਂਦੀਆਂ ਮਰੀਜ਼ਾਂ ਦੀਆਂ, PGI ਲੁਧਿਆਣੇ ਦੇ ਮਹਿੰਗੇ ਹਸਪਤਾਲ ਹਰ ਥਾਂ ਤੇ ਨਕਾ ਨੱਕ ਭਰੇ ਹੋਏ ਆ, ਬਿਮਾਰੀਆਂ ਦੀ ਭਰਮਾਰ ਹੈ। ਉਹ ਤੁਹਾਡੀਆਂ ਇਹਨਾਂ ਤਕਨੀਕਾਂ ਦੇ ਵਿੱਚੋਂ ਪੈਦਾ ਹੋਇਆ। ਤੇ ਅੱਜ ਤੁਸੀਂ ਨਵਾਂ ਸਾਨੂੰ ਹੋਰਾ ਇੱਕ ਜੰਜਾਲ ਵੜਤਾ ਵੀ ਜੰਮਦੀ ਕਣਕ ਦੇ ਉੱਤੇ 2 ਲੀਟਰ ਕਲੋਰੋ ਪਾ ਦਿਓ। ਇਹਦੇ ਨਾਲ ਤੁਸੀਂ ਪੁੱਛਣਾ ਚਾਹੁੰਦੇ ਆ ਕਿ ਖੁਰਾਕ ਖਾਣ ਯੋਗ ਰਹਿ ਜੂ ਇਹ ਕਣਕ? ਕਿ ਇਸ ਕਲੋਰੋ ਦੇ ਨਾਲ ਪੌਣ ਪਾਣੀ ਤੇ ਧਰਤੀ ਦੀ ਜਿਹੜੀ ਸਿਹਤ ਹੈ ਉਹ ਬਰਕਰਾਰ ਰਹੂਗੀ? ਇਹ ਕਿੱਡੇ ਕੁ ਡੂੰਘੇ ਖੂਹ ਪੱਟਣੇ ਹਲੇ ਤੁਸੀਂ ਜਿਹੜੇ ਵਿੱਚ ਮਾਰ ਕੇ ਸਾਨੂੰ ਸੁੱਟਣਾ? ਅੱਛਾ, ਇਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਇਹ ਤੁਸੀਂ ਕੇਵਲ ਤੇ ਕੇਵਲ ਸਾਡੀ ਲੁਧਿਆਣਾ ਯੂਨੀਵਰਸਿਟੀ ਹੋਈ, ਇਹ ਕੇਵਲ ਤੇ ਕੇਵਲ ਕੰਪਨੀਆਂ ਦੇ ਬਣ ਕੇ ਰਹਿ ਗਏ, ਇਹ ਕਾਰਪੋਰੇਟ ਘਰਾਣਿਆਂ ਦੇ ਬਣ ਕੇ ਰਹਿ ਗਏ, ਵੱਡੀਆਂ ਵੱਡੀਆਂ ਫਰਮਾਂ ਦੇ ਬਣ ਕੇ ਰਹਿ ਗਏ। ਜਦੋਂ ਪਰਾਲੀ ਆ ਜਾਂਦੀ ਹੈ ਉਦੋਂ ਲੈ ਲਓ ਸੁਪਰ ਸੀਡਰ ਫਲਾਨੀ ਕੰਪਨੀ ਦਾ, ਉਦੋਂ ਲੈ ਲਓ ਹੈਪੀ ਸੀਡਰ, ਉਦੋਂ ਲੈ ਲਓ ਚੌਪਰ, ਉਦੋਂ ਲੈ ਲਓ ਬੇਲਰ। ਉਹਨਾਂ ਕੰਪਨੀਆਂ ਦਾ ਲਿਆ ਲਿਆ ਕੇ ਕਰੋੜਾਂ ਰੁਪਈਆਂ ਦਾ ਲੋਹਾ ਸਾਡੇ ਘਰੀਂ ਖੜਾਇਆ ਇਹਨਾਂ ਲੋਕਾਂ ਨੇ। ਸਾਨੂੰ ਕਰਜ਼ਾਈ ਹੋਰ ਕੀਤਾ ਮਜਬੂਰ ਕਰਕੇ ਕਿ ਤੁਸੀਂ ਪਰਾਲੀ ਨੂੰ ਅੱਗ ਨਾ ਲਾਇਓ, ਅਸੀਂ ਪਰਚਾ ਕਰ ਦਿਆਂਗੇ। ਇਸੇ ਹੀ ਮਹਿਕਮੇ ਦੇ ਸਾਡੇ ਫਰੀਦਕੋਟ ਦੇ ਚੀਫ ਸਾਹਿਬ ਕਿਰਨਜੀਤ ਸਿੰਘ, ਉਹਨੇ ਵੀਡੀਓ ਪਾਈ ਜਦੋਂ ਇਹ ਪਰਾਲੀ ਦਾ ਮਸਲਾ ਸੀ, ਮੈਂ ਪਰਚੇ ਕਰ ਦੂੰ, ਕੋਈ ਪਰਾਲੀ ਨਾਲ ਅੱਗ ਨਾ ਲਾਇਓ, ਮੈਂ ਕਾਰਵਾਈ ਕਰ ਦੂੰ। ਅੱਜ ਅਸੀਂ ਆਨੇ ਆ ਇੱਥੇ ਗਰਾਊਂਡ ਤੇ ਅੱਜ ਕਿਸਾਨਾਂ ਦੀ ਸਾਰ ਲੈ ਆ ਕੇ ਇਹਦਾ ਕੀ ਹੱਲ ਹੈ। ਹੁਣ ਇਹ ਕੀ ਕਹਿ ਰਹੇ ਆ? ਇਹ ਸਟੇਟਮੈਂਟ ਇਹਨਾਂ ਦੀਆਂ ਮੋਰੀਆਂ ਲੰਘਣ ਦੀਆਂ ਬਣਾਈਆਂ ਹੁੰਦੀਆਂ ਜੀ। ਮੌਸਮ ਗਰਮ ਹੈ ਤਾਂ ਸੁੰਡੀ ਪੈ ਰਹੀ ਆ। ਅਸੀਂ ਆਨੇ ਆਓ ਖੇਤ ਵਿਖਾਈਏ। ਇੱਕ ਉਹ ਖੇਤ ਹੈ ਜਿੱਥੇ ਕਿਸਾਨਾਂ ਨੇ ਅੱਗ ਲਾ ਕੇ ਕਣਕ ਬੀਜੀ ਹੈ ਪਰਾਲੀ ਨੂੰ, ਉੱਥੇ ਉਹ ਕਣਕ ਵੇਖ ਲਓ। ਇੱਕ ਉਹ ਖੇਤ ਹੈ ਜਿੱਥੇ ਸੁਪਰ ਸੀਡਰ ਨਾਲ ਜਾਂ ਪਰਾਲੀ ਨੂੰ ਥੱਲੇ ਨੱਪ ਕੇ ਕਣਕ ਬੀਜੀ, ਉਹ ਖੇਤ ਹੈ। ਉਹਨਾਂ ਖੇਤਾਂ ਦੇ ਵਿੱਚ ਕਿਸਾਨ ਵਿਚਾਰੇ ਲੱਗੇ ਹੋਏ ਆ, ਕਿਸੇ ਨੇ ਇੱਕ ਵਾਰੀ ਦਵਾਈ ਪਾਤੀ, ਕੋਈ ਦੂਜੀ ਵਾਰ ਪਾਈ ਜਾਂਦਾ। ਜੱਦੋ ਜਹਿਦ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਤੁਸੀਂ ਰਸਤੇ ਸਾਨੂੰ ਦੱਸ ਰਹੇ ਹੋ, ਇਹ ਇਸੇ ਤਰ੍ਹਾਂ ਹੀ ਚੱਲਣਗੇ? ਕੀ ਇਹ ਕਿਸਾਨ ਨੂੰ ਇਸੇ ਤਰ੍ਹਾਂ ਹੀ ਮਾਰੀ ਜਾਓਗੇ? ਕੀ ਇਹ ਲੋਕਾਂ ਨੇ ਜਿਨ੍ਹਾਂ ਨੇ ਖੁਰਾਕ ਖਾਣੀ ਹੈ ਉਹਨਾਂ ਨੂੰ ਇਸੇ ਤਰ੍ਹਾਂ ਹੀ ਮਾਰੀ ਜਾਓਗੇ ਤੁਸੀਂ? ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ, ਇਕੱਲੀ ਕਿਸਾਨ ਦੀ ਜ਼ਿੰਮੇਵਾਰੀ ਹੈ। ਅੱਜ ਅਸੀਂ ਇਸ ਲਈ ਇੱਥੇ ਇਕੱਠੇ ਹੋਏ ਹਾਂ ਤੇ ਇਹਨਾਂ ਨੂੰ ਜਿਹੜਾ ਅਸੀਂ ਡੱਕਿਆ ਹੋਇਆ ਇੱਥੇ ਵੀ ਜਵਾਬ ਦੇ ਕੇ ਜਾਓ ਲੋਕਾਂ ਦੇ ਵਿੱਚ।
ਨਹੀਂ, ਬਾਕੀ ਇਹ ਕਿਸਾਨ ਆਪਣਾ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਆਪਣਾ ਜੇ ਕੈਂਪ ਤਾਂ ਲੋਕਾਂ ਸਹੂਲਤਾਂ ਵਾਸਤੇ, ਕਿਸਾਨਾਂ ਦੇ ਸਹੂਲਤਾਂ ਵਾਸਤੇ ਲਗਾਏ ਜਾ ਰਹੇ ਹਨ ਜੀ।
ਦੇਖੋ, ਸਹੂਲਤਾਂ ਵਾਸਤੇ ਲਾਏ ਜਾ ਰਹੇ ਹੈ, ਫਿਰ ਕਿੱਥੋਂ ਦੀ ਸਹੂਲਤ ਹੈ? ਅਸੀਂ ਆਨੇ ਆ ਵੀ ਇਹ ਜਿਹੜੀ ਸਮੱਸਿਆ ਕਣਕ ਨੂੰ ਆ ਰਹੀ ਹੈ, ਇਹ ਪਰਾਲੀ ਚੋਂ ਆ ਰਹੀ ਹੈ ਜੀ। ਇਹ ਆਂਦੇ ਮੌਸਮ ਕਾਰਨ ਆ ਰਹੀ ਹੈ, ਮੌਸਮ ਗਰਮ ਹੈ। ਹੁਣ ਤੁਸੀਂ ਇਹ ਦੇਖ ਲਓ ਵੀ ਹੁਣ ਤਾਂ ਕਣਕ ਵੈਸੇ ਹੀ ਅੱਗੇ ਨਾਲੋਂ 15 ਦਿਨ ਪਛੇਤੀ ਬੀਜੀ ਜਾਂਦੀ ਹੈ, ਕਿਉਂਕਿ ਉਧਰੋਂ ਝੋਨਾ ਲੱਗਣ ਨਹੀਂ ਦਿੱਤਾ ਜਾਂਦਾ, ਝੋਨਾ ਲੇਟ ਹੋ ਜਾਂਦਾ, ਕਣਕ ਨੂੰ ਪਰਾਲੀ ਨੂੰ ਇਹ ਅੱਗ ਨਹੀਂ ਲਾਉਣ ਦਿੰਦੇ ਤੇ ਬੀਜਣ ਚ ਆਟੋਮੈਟਿਕ ਲੇਟ ਹੋ ਜਾਂਦੀ ਹੈ। ਤੇ ਅਸੀਂ ਤਾਂ ਕਣਕ ਅਕਤੂਬਰ ਦੇ ਮਹੀਨੇ ਟੈਂਪਰੇਚਰ 'ਤੇ ਬੀਜਦੇ ਰਹੇ ਹਾਂ, ਉਦੋਂ ਸੁੰਡੀ ਕਿੱਥੇ ਸੀਗੀ? ਸੋ ਅੱਜ ਇਹ ਜਿਹੜੀਆਂ ਸਹੂਲਤਾਂ ਨਹੀਂ ਕਿਹਾ ਜਾ ਸਕਦਾ, ਇਹ ਕਿਸਾਨ ਨੂੰ ਫਿਰ ਮਾਰਨਾ ਹੈ। ਸਹੂਲਤ ਤਾਂ ਤਾਂ ਕਹੀਏ ਜੇ ਅੱਜ ਇਹ ਮੰਨਣ ਇੱਥੇ ਵੀ ਇਹ ਪਰਾਲੀ ਨੂੰ ਖੇਤ ਦੇ ਵਿੱਚ ਨੱਪਣ ਨਾਲ ਸਮੱਸਿਆ ਆਈ ਹੈ, ਇਹਦਾ ਹੱਲ ਕਰੀਏ, ਸਹੂਲਤ ਤਾਂ ਤਾਂ ਹੋਵੇ। ਇਹ ਤਾਂ ਇਹ ਕਹਿ ਰਹੇ ਆ ਕਿ ਪਰਾਲੀ ਨੂੰ ਖੇਤ 'ਚ ਨੱਪਣ ਨਾਲ ਸਮੱਸਿਆ ਨਹੀਂ ਆ ਰਹੀ, ਮੌਸਮ ਗਰਮ ਹੈ ਤਾਂ ਆ ਰਹੀ ਹੈ। ਇਹਨੂੰ ਸਹੂਲਤ ਕਹਾਂਗੇ ਕਿ ਕਿਸਾਨ ਨੂੰ ਮਾਰਨ ਵਾਲੀ ਨੀਤੀ ਕਹਾਂਗੇ?
ਇਹ ਫਿਰ ਤਾਂ ਆਪਣਾ ਜੋ ਘਿਰਾਓ ਕਿੰਨਾ ਚਿਰ ਚੱਲੇਗਾ ਜੀ?
ਇਹ ਘਿਰਾਓ ਅਸੀਂ ਆਨੇ ਵੀ ਇੱਥੇ ਲਿਖ ਕੇ ਦਿਓ, ਕੋਈ ਜ਼ਿੰਮੇਵਾਰੀ ਅਧਿਕਾਰੀ ਆਵੇ ਇਹਨਾਂ ਦਾ ਵੀ ਇਹ ਚੀਜ਼ ਹੈ ਜਿਹੜੀ ਸਮੱਸਿਆ ਪਰਾਲੀ ਚ ਉਪਜੀ ਹੈ। ਔਰ ਤੁਹਾਡੇ ਮੀਡੀਆ ਰਾਹੀਂ ਇਸ ਮਸਲੇ ਨੂੰ ਅਸੀਂ ਹਾਈਲਾਈਟ ਕਰਨਾ ਚਾਹੁੰਦੇ ਹਾਂ। ਵੱਡੀ ਗੱਲ ਇਹ ਹੈ ਵੀ ਇਹ ਅਸੀਂ ਕਿੰਨਾ ਕੁ ਚਿਰ ਮਰੀ ਜਾਵਾਂਗੇ? ਅਸੀਂ ਆਪਦੀ ਖੁਰਾਕ ਖਤਮ ਕਰ ਲਈ, ਅਸੀਂ ਆਪਦੀ ਉਪਜਾਊ ਧਰਤੀ ਖਤਮ ਕਰ ਲਈ, ਅਸੀਂ ਪੌਣ ਪਾਣੀ ਖਤਮ ਕਰ ਲਿਆ, ਆਪਦੀਆਂ ਸਿਹਤਾਂ ਖਤਮ ਕਰ ਲਈਆਂ। ਇਹਨਾਂ ਦੇ ਮਗਰ ਕਿੰਨਾ ਕੁ ਚਿਰ ਲੱਗੀ ਜਾਵਾਂਗੇ? ਇਹਨਾਂ ਨੇ ਨਵੀਂ ਹੋਰ ਆ ਕੇ ਸਿਹਤ ਦੇਤੀ। ਅਸੀਂ ਕਦੇ ਜੰਮਦੀ ਕਣਕ 'ਚ ਕਦੇ ਅੱਜ ਤੱਕ ਦਵਾਈ ਪਾਈ ਸੀ? ਹੁਣ ਇਹਨਾਂ ਨੇ ਕਹਿੰਦਾ ਕਲੋਰੋ ਪਾ ਲਓ, ਲੈਮਡਾ ਪਾ ਲਓ। ਇਹ ਅਸੀਂ ਜਵਾਬ ਨਹੀਂ ਦੇਵਾਂਗੇ ਇਹਨਾਂ ਨੂੰ ਇਹਨਾਂ ਗੱਲਾਂ ਦੇ, ਤਾਂ ਇਹਨਾਂ ਦੀ ਅਕਲ ਕਿਵੇਂ ਟਿਕਾਣੇ ਆਊਗੀ?
ਜੀ, ਧੰਨਵਾਦ ਜੀ।